ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ, ਗੁੱਡ ਮਾਰਨਿੰਗ। manrajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਣ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਆ ਤੇ ਸਭ ਤੋਂ ਪਹਿਲਾਂ ਆਪਾਂ ਆਪਣੀ YouTube family ਦਾ ਧੰਨਵਾਦ ਕਰ ਰਹੇ ਹਾਂ, ਕਿਉਂਕਿ ਅੱਜ ਆਪਣੇ two K subscriber ਪੂਰੇ ਹੋਣ ਵਾਲੇ ਆ। ਹੋਏ ਨਹੀਂਗੇ, ਪਰ ਮੈਂ ਐਸੇ ਆਸ਼ਾ ਨਾਲ ਕਿ ਅੱਜ ਆਪਣੇ two K subscriber ਪੂਰੇ ਹੋ ਜਾਣਗੇ ਤੇ ਇਹ ਤੁਹਾਡੇ ਸਭ ਦੀ ਸਪੋਰਟ ਨਾਲ ਹੀ ਪੋਸੀਬਲ ਹੋਇਆ ਜੀ। ਤੇ ਲੋ ਜੀ, ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਕਮੈਂਟਸ ਤੇ ਰਿਪਲਾਈ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਸਬਸਕ੍ਰਾਈਬਰਸ ਤੇ ਆਪਣੀ YouTube family ਦੇ ਕਮੈਂਟਸ ਆਏ ਸੀਗੇ ਵੀ ਦੀਦੀ ਤੁਸੀਂ ਕਿੰਨੀ ਪੜ੍ਹਾਈ ਕੀਤੀ ਹੋਈ ਹੈ, ਕਿੱਥੇ ਤੱਕ ਤੁਸੀਂ ਸਟੱਡੀ ਕੀਤੀ ਹੋਈ ਹੈ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਆਪਣੀ ਸਟੱਡੀ ਦਾ ਸਫ਼ਰ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਦੋਂ ਸਾਡੇ ਟਾਈਮ ਦੇ ਵਿੱਚ ਸਟੱਡੀ ਹੁੰਦੀ ਸੀਗੀ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੀ ਸਟੱਡੀ ਜਿਹੜੀ ਮੇਰੀ ਗੌਰਮੈਂਟ ਸਕੂਲ ਦੀ ਕੀਤੀ ਹੋਈ, ਜਿਹੜੇ ਪਿੰਡਾਂ ਵਿੱਚ ਸਕੂਲ ਹੁੰਦੇ ਸੀਗੇ ਜੀ। ਉਸ ਤੋਂ ਬਾਅਦ ਜੀ ਆਪਾਂ ਗਰਲਸ ਸਕੂਲ ਦੇ ਵਿੱਚ ਕੀਤੀ ਸੀਗੀ। ਸਾਡਾ ਸਕੂਲ ਜਿਹੜਾ ਸੀਗਾ ਉਹ ਮਸਜਿਦ ਦੇ ਵਿੱਚ ਬਣਿਆ ਹੋਇਆ ਸੀਗਾ, ਹਨਾ। ਤੇ ਫਿਰ ਛੇ ਤੋਂ ਲੈ ਕੇ ਦਸਵੀਂ ਤੱਕ ਦੀ ਸਟੱਡੀ ਆਪਣੀ ਗਰਲਸ ਕਾਲਜ ਤੇ ਗਰਲਸ ਸਕੂਲ ਦੇ ਵਿੱਚ ਹੋਈ ਹੈ ਜੀ। ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਆਪਾਂ ਰੱਖੀ ਸੀਗੀ ਆਰਟਸ ਦੇ ਸਬਜੈਕਟ। ਸਬਜੈਕਟ ਸੀਗੇ ਆਪਣੇ ਕੋਲੇ ਹਿਸਟਰੀ, ਪੋਲੀਟੀਕਲ ਸਾਇੰਸ ਤੇ ਹਿੰਦੀ ਲਿਟਰੇਚਰ ਜੀ। ਤੇ ਇਹ ਸਬਜੈਕਟ ਸੀਗੇ ਤੇ ਇਹ ਆਪਣੀ ਕੋ ਐਜੂਕੇਸ਼ਨ ਯਾਨੀ ਕਿ ਹੋਈ ਸੀਗੀ। ਦੋ ਦੋ ਸਾਲ ਦੀ ਸਟੱਡੀ ਜਿਹੜੀ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਜਿਹੜੀ ਆ ਉਹ ਆਪਾਂ ਕੀਤੀ ਸੀਗੀ ਜੀ। ਫਿਰ ਉਸ ਤੋਂ ਬਾਅਦ ਜੀ ਆਪਾਂ ਗੰਗਾਨਗਰ ਐਸਜੀਐਨ ਖਾਲਸਾ ਕਾਲਜ, ਉੱਥੇ ਐਡਮਿਸ਼ਨ ਲਿਆ ਸੀਗਾ। ਬਾਕੀ ਮੈਂ ਤੁਹਾਨੂੰ ਦੱਸਦਾ ਵੀ ਦਸਵੀਂ ਮੈਂ ਕੀਤੀ ਸੀਗੀ ਉੱਨੀ ਸੌ ਪਚਾਨਵੇਂ ਦੇ ਵਿੱਚ, ਬਾਰ੍ਹਵੀਂ ਕਰ ਲਈ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ, ਸਤਾਨਵੇਂ ਦੇ ਵਿੱਚ। ਤੇ ਉਹ ਤੋਂ ਬਾਅਦ ਆਪਾਂ ਐਸਜੀਐਨ ਖਾਲਸਾ ਕਾਲਜ ਗੰਗਾਨਗਰ ਵਿੱਚ ਐਡਮਿਸ਼ਨ ਲਿਆ, ਜਿੱਥੇ ਆਪਾਂ ਆਰਟਸ ਦੇ ਸਬਜੈਕਟ ਲਏ ਸੀਗੇ Hindi, history, sorry history, political science. ਤੇ ਇੱਥੇ ਆਪਾਂ ਸਬਜੈਕਟ ਹਿੰਦੀ ਦੀ ਜਗ੍ਹਾ ਤੇ ਇੰਗਲਿਸ਼ ਲਿਟਰੇਚਰ ਲੈ ਲਿਆ ਸੀ, ਕਿਉਂਕਿ ਨਾ ਮੈਨੂੰ ਇੰਗਲਿਸ਼ ਦਾ ਬਹੁਤ ਸ਼ੌਂਕ ਸੀਗਾ, ਮੇਰਾ ਬਹੁਤ ਇੰਟਰਸਟ ਵੀ ਸੀਗਾ ਤੇ ਕੈਚਿੰਗ ਪਾਵਰ ਵੀ ਮੇਰੀ ਇੰਗਲਿਸ਼ ਦੀ ਸ਼ੁਰੂ ਤੋਂ ਹੀ ਬਹੁਤ ਵਧੀਆ ਸੀਗੀ। ਇਸ ਕਰਕੇ ਮੈਂ ਇੰਗਲਿਸ਼ ਲਿਟਰੇਚਰ ਜਿਹੜਾ ਸਬਜੈਕਟ ਲੈ ਲਿਆ ਸੀਗਾ। ਆਪਾਂ ਇਹ ਬੀਏ ਜਿਹੜੀ ਆ ਐਜ ਏ ਹੋਸਟਲਰ ਕੀਤੀ ਸੀ, ਹੋਸਟਲ 'ਚ ਰਹਿ ਕੇ ਕੀਤੀ ਤੇ ਬਹੁਤ ਵਧੀਆ ਸਾਡੇ ਗੰਗਾਨਗਰ ਦਾ ਮੰਨਿਆ ਤੰਨਿਆ ਕਾਲਜ ਹੈ ਨਾ ਉਸ ਟਾਈਮ 'ਚ। ਚਲੋ ਹੁਣ ਤਾਂ ਹੋਰ ਵੀ ਕਾਲਜ ਬਹੁਤ ਹੈਗੇ ਆ ਤੇ ਵਧੀਆ ਕਾਲਜ, ਬਹੁਤ ਵਧੀਆ ਸਾਡੀ ਜਿਹੜੀ ਸਕੂਲ ਲਾਈਫ, ਕਾਲਜ ਲਾਈਫ ਬਹੁਤ ਵਧੀਆ ਰਹੀ ਸੀਗੀ। ਹਾਲਾਂਕਿ ਉਸ ਟਾਈਮ ਦੇ ਵਿੱਚ ਨਾ ਵੀ ਬਹੁਤ ਜ਼ਿਆਦਾ ਯਾਨੀ ਕਿ ਜਿਹੜੇ ਪਿੰਡਾਂ ਦਾ ਕਹਿ ਦਈਏ ਮਾਹੌਲ ਪੜ੍ਹਾਈ ਵਾਲਾ ਹੈ ਨਹੀਂ ਸੀ ਕੁੜੀਆਂ ਵਾਸਤੇ, ਹੈ ਨਾ। ਫਿਰ ਵੀ ਸਾਡੇ ਪੇਰੈਂਟਸ ਨੇ ਸਾਨੂੰ ਯਾਨੀ ਕਿ ਸਪੋਰਟ ਕੀਤੀ ਤੇ ਆਪਾਂ ਪੜ੍ਹੇ ਚਲੋ। ਤੇ ਉਸ ਤੋਂ ਬਾਅਦ ਜੀ ਬੀਏ ਆਪਾਂ ਦੋ ਹਜ਼ਾਰ ਦੇ ਵਿੱਚ ਕਲੀਅਰ ਕਰ ਲਈ ਸੀਗੀ।
ਉਸ ਤੋਂ ਬਾਅਦ ਜੀ ਸਾਡਾ ਚਲੋ ਜਿਵੇਂ ਫਰੈਂਡ ਸਰਕਲ ਸੀਗਾ, ਮੇਰੀ ਫਰੈਂਡਸ ਕਹਿੰਦੀ ਆ ਵੀ ਕੰਪਿਊਟਰ ਕੋਰਸ ਨਾ ਉਦੋਂ ਆਏ ਆਏ ਸੀਗੇ ਉਦੋਂ, ਹੈ ਨਾ, ਟਰੈਂਡ 'ਚ ਚੱਲ ਰਹੇ ਸੀਗੇ। ਅਤੇ ਫਿਰ ਅਸੀਂ ਕੀਤਾ ਸੀਗਾ ਓ ਲੈਵਲ ਦਾ ਕੋਰਸ, ਜਿਹੜਾ ਡੇਢ ਸਾਲ ਦਾ ਸੀਗਾ। ਡੇਢ ਸਾਲ ਅਸੀਂ ਓ ਲੈਵਲ ਦਾ ਜਿਹੜਾ ਕੋਰਸ ਕੀਤਾ। ਉਸ ਤੋਂ ਬਾਅਦ ਆਪਾਂ ਨੂੰ ਸਰਟੀਫਿਕੇਟ ਮਿਲਿਆ ਓ ਲੈਵਲ ਦਾ ਅਤੇ ਉਸ ਤੋਂ ਬਾਅਦ ਜੀ ਆਪਾਂ ਜੋਬ ਸ਼ੁਰੂ ਕਰ ਲਈ ਸੀਗੀ। ਗੰਗਾ ਨਗਰ ਹੀ ਹੈਗਾ ਜੀ, girls S G N girls school ਹੈ, ਸ਼੍ਰੀ ਗੁਰੂ ਨਾਨਕ ਗਰਲਸ ਕਾਲਜ ਅਤੇ ਸਕੂਲ ਹੈ ਜੀ। ਉੱਥੇ ਆਪਾਂ ਜੋਬ ਸ਼ੁਰੂ ਕਰ ਲਈ ਸੀਗੀ, ਹੈ ਨਾ। ਹੁਣ ਵੀ ਮੇਰੇ ਨਾਲ ਇੱਕ ਸਬਸਕ੍ਰਾਈਬਰ ਦੀਦੀ ਜੁੜੇ ਹੋਏ ਆ ਜੀ, ਪੀਬੀ ਵਲੋਗ ਵਾਲੇ, ਅਤੇ ਉਹ ਹੁਣ ਕਮੈਂਟ ਕਰਦੇ ਹੁੰਦੇ ਤਾਂ ਬਹੁਤ ਵਧੀਆ ਲੱਗਦਾ ਦੀਦੀ ਦਾ ਕਮੈਂਟ ਵੀ ਮੇਰੀ ਸਟੱਡੀ ਵੀ ਉੱਥੋਂ ਦੀ ਹੈਗੀ ਆ ਅਤੇ ਯਾਦ ਕਰਦੇ ਆ ਨਾ ਜਦੋਂ ਆਪਾਂ ਕਦੇ ਗੰਗਾ ਨਗਰ ਜਾਂਦੇ ਹਾਂ ਤਾਂ ਵਲੋਗਸ ਦਿਖਾਉਂਦੇ ਹਾਂ ਤਾਂ ਦੀਦੀ ਬਹੁਤ ਸੋਹਣੇ ਕਮੈਂਟ ਕਰਦੇ, ਬਹੁਤ ਵਧੀਆ ਲੱਗਦਾ ਜੀ। ਫਿਰ ਆਪਾਂ ਬਸ ਉੱਥੋਂ ਕੋਰਸ ਕਰਨ ਤੋਂ ਬਾਅਦ, ਕੰਪਿਊਟਰ ਕੋਰਸ 'ਤੇ ਕਰਨ ਤੋਂ ਬਾਅਦ ਉੱਥੇ ਜੋਬ ਸ਼ੁਰੂ ਕਰਤੀ ਸੀ ਐਜ ਏ ਕੰਪਿਊਟਰ ਟੀਚਰ। ਅਤੇ ਫਿਰ ਜੋਬ ਦੇ ਨਾਲ ਨਾਲ ਹੀ ਆਪਾਂ ਐਮ ਏ ਦਾ ਫੋਰਮ ਫਿਲ ਕਰਤਾ। ਫਿਰ ਐਮ ਏ ਆਪਾਂ ਫਿਰ ਹਿੰਦੀ ਲਿਟਰੇਚਰ ਸ਼ੁਰੂ ਕਰਤੀ। ਇਸ ਤਰ੍ਹਾਂ ਚੇਂਜ ਹੁੰਦੇ ਰਹੇ ਜੀ, ਹਿੰਦੀ, ਇੰਗਲਿਸ਼, ਜਿਵੇਂ ਜਿਵੇਂ ਟਾਈਮ ਹੁੰਦਾ ਸੀਗਾ, ਹੈ ਨਾ। ਵੀ ਇਹ ਮੇਰੀ ਸ਼ੁਰੂ ਤੋਂ ਆਦਤ ਹੈ ਬਿਜ਼ੀ ਰਹਿਣ ਦੀ ਅਤੇ ਆਪਾਂ ਆਪਦੀ ਲਾਈਫ ਜਿਹੜੀ ਬਿਜ਼ੀ ਰੱਖਦੇ ਸੀਗੇ। ਚਲੋ ਮੈਂ ਕਿਹਾ ਜੋਬ ਵੀ ਸ਼ੁਰੂ ਕਰਤੀ, ਸੈਲਫ ਡਿਪੈਂਡ ਵੀ ਹੋ ਜਾਂਦੇ ਹਾਂ ਨਾ, ਨਾਲੇ ਐਕਸਪੀਰੀਅੰਸ ਮਿਲ ਜੂਗਾ ਅਤੇ ਨਾਲ ਨਾਲ ਆਪਾਂ ਸਟੱਡੀ ਵੀ ਸ਼ੁਰੂ ਕਰਤੀ। ਇਹ ਜੀ ਆਪਣੀ ਦੋ ਸਾਲ ਦੀ ਚੱਲੀ ਸੀਗੀ ਜਿਹੜੀ ਜੋਬ ਹੈ, ਦੋ ਸਾਲ ਜੋਬ ਕੀਤੀ ਮੈਂ। ਜਾਣੀ ਦੋ ਹਜ਼ਾਰ ਦੇ ਵਿੱਚ ਮੇਰੀ ਬੀ ਏ ਕੰਪਲੀਟ ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਤੱਕ ਮੈਂ ਕੰਪਿਊਟਰ ਕੋਰਸ ਕੀਤਾ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਹੀ ਸ਼ਾਇਦ, ਪੂਰਾ ਧਿਆਨ ਨਹੀਂ ਮੈਨੂੰ, ਉਸ ਤੋਂ ਬਾਅਦ ਮੈਂ ਜੋਬ ਸ਼ੁਰੂ ਕਰਤੀ ਸੀਗੀ, ਹੈ ਨਾ। ਕੋਰਸ ਕਰਨ ਤੋਂ ਬਾਅਦ ਹੀ ਜੋਬ ਸ਼ੁਰੂ ਕਰਤੀ ਸੀਗੀ। ਅਤੇ ਜਿਨ੍ਹਾਂ ਨੇ ਮਤਲਬ ਕਿ ਜਿੱਥੋਂ ਅਸੀਂ ਇਹ ਕੰਪਿਊਟਰ ਦਾ ਓ ਲੈਵਲ ਦਾ ਕੋਰਸ ਕੀਤਾ ਸੀਗਾ ਅਤੇ ਉਹਨਾਂ ਦਾ ਹੀ ਸਕੂਲ ਦੇ ਵਿੱਚ ਕੰਟਰੈਕਟ ਸੀਗਾ ਕੰਪਿਊਟਰਸ ਦਾ, ਹੈ ਨਾ। ਅਤੇ ਫਿਰ ਉਹ ਉਦੋਂ ਫਿਰ ਉੱਥੇ ਉਹਨਾਂ ਦੇ ਕੰਟਰੈਕਟ 'ਤੇ ਹੀ ਆਪਾਂ ਜੋਬ ਸ਼ੁਰੂ ਕਰਤੀ ਸੀਗੀ ਜੀ। ਅਤੇ ਵਧੀਆ ਆਪਣੀ ਜੋਬ ਵੀ ਵਧੀਆ ਰਹੀ। ਅਤੇ ਜਦੋਂ ਮੈਂ ਉੱਥੇ ਜੋਬ ਕਰ ਰਹੀ ਸੀਗੀ, ਐਮ ਏ ਦੇ ਵੀ ਐਮ ਏ ਦੀ ਵੀ ਤਿਆਰੀ ਕਰ ਰਹੀ ਸੀਗੀ, ਹੈ ਨਾ। ਫਸਟ ਈਅਰ ਦੇ ਐਗਜ਼ਾਮ ਹੋ ਗਏ ਸੀ, ਸੈਕਿੰਡ ਈਅਰ ਦੇ ਐਗਜ਼ਾਮ ਦੇਣੇ ਸੀਗੇ ਅਤੇ ਉਦੋਂ ਹੀ ਮੇਰੀ ਅੰਗੇਜਮੈਂਟ ਹੋ ਗਈ ਸੀਗੀ ਜੀ। ਦੋ ਹਜ਼ਾਰ ਤਿੰਨ ਦੇ ਵਿੱਚ ਹੋ ਗਈ ਸੀ ਅੰਗੇਜਮੈਂਟ। ਫਿਰ ਮੈਂ ਉੱਥੋਂ ਜੋਬ ਕਰਦੀ ਰਹੀ ਮੈਂ ਜੀ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚਾਰ ਫੈਬਰਰੀ ਦੇ ਵਿੱਚ ਮੇਰੀ ਮੈਰਿਜ ਹੋ ਗਈ ਸੀਗੀ। ਇਸ ਤਰ੍ਹਾਂ ਮੇਰੀ ਸਟੱਡੀ ਜਿਹੜੀ ਆ, ਐਮ ਏ ਜਿਹੜੀ ਆ ਕੰਪਲੀਟ ਹੋ ਗਈ ਸੀਗੀ ਅਤੇ ਮੈਂ ਐਗਜ਼ਾਮ ਦੇ ਦਿੱਤੇ ਸੀਗੇ। ਅਤੇ ਉਦੋਂ ਫਿਰ ਮੈਂ ਬੀ ਐਡ ਦੇ ਵੀ ਫੋਰਮ ਫਿਲ ਕੀਤੇ ਸੀਗੇ, ਪਰ ਐਗਜ਼ਾਮ ਨਹੀਂ ਦਿੱਤੇ ਬਸ ਮੈਂ ਫਿਰ। ਅਤੇ ਲਓ ਜੀ, ਉਸ ਤੋਂ ਬਾਅਦ ਮੈਰਿਜ ਤੋਂ ਬਾਅਦ ਮੇਰਾ ਬੇਟਾ ਸੀਗਾ ਜਿਹੜਾ, ਉਹ ਢਾਈ ਸਾਲ ਦਾ ਸੀਗਾ, ਹੈ ਨਾ। ਉਦੋਂ ਫਿਰ ਮੈਂ ਆਈਲੈਟਸ ਦੇ ਐਗਜ਼ਾਮ ਦਿੱਤੇ ਸੀਗੇ, ਆਈਲੈਟਸ ਕੀਤੀ ਸੀਗੀ ਗੰਗਾਨਗਰ ਤੋਂ ਹੀ, ਕਿਉਂਕਿ ਉਦੋਂ ਇਹ ਟਰੈਂਡਿੰਗ ਆਇਆ ਸੀਗਾ ਆਈਲੈਟਸ ਜਿਹੜਾ ਸੀ, ਹੈ ਨਾ। ਅਤੇ ਇਹ ਦੋ ਹਜ਼ਾਰ ਸੱਤ ਸੀਗਾ ਸ਼ਾਇਦ ਜਦੋਂ ਮੈਂ ਆਈਲੈਟਸ ਦੇ ਐਗਜ਼ਾਮ ਦਿੱਤੇ ਸੀਗੇ। ਮੇਰੇ ਵਧੀਆ ਫਾਈਵ ਐਂਡ ਹਾਫ ਬੈਂਡ ਆ ਗਏ ਸੀਗੇ, ਸਾਢੇ ਪੰਜ ਬੈਂਡ ਆ ਗਏ ਸੀਗੇ, ਵਧੀਆ। ਤੇ ਉਸ ਟਾਈਮ ਦੇ ਵਿੱਚ ਇੰਨੇ ਬੈਂਡ ਵੀ ਬਹੁਤ ਹੁੰਦੇ ਸੀਗੇ, ਹਨਾ। ਪਰ ਫਾਈਲ ਨਹੀਂ ਲਾਈ ਸਾਡੀ, ਕਿਉਂਕਿ ਕਹਿੰਦੇ ਵੀ ਉੱਧਰ ਕੰਮ ਨਹੀਂ ਮਿਲ ਰਿਹਾ। ਤੇ ਉਦੋਂ ਦੇ ਦੇਖੋ ਇੰਨਾ ਟਾਈਮ ਹੋ ਗਿਆ ਵੀ ਕਿੰਨਾ ਗੈਪ ਹੋ ਗਿਆ, ਪੰਦਰਾਂ ਸਾਲ ਦੇ ਕਰੀਬ ਹੋ ਗਿਆ, ਹਨਾ, ਪੰਦਰਾਂ ਸੋਲਾਂ ਸਾਲ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਇਹੀ ਪ੍ਰੋਬਲਮ ਚੱਲ ਰਹੀ ਹੈ, ਜਿਹਦਾ ਵੀ ਹੁਣ ਕੈਨੇਡਾ ਦੇ ਵਿੱਚ ਧਰਨੇ ਲੱਗ ਰਹੇ ਆ ਹੈ ਵੀ ਕੰਮ ਹੈ ਨਹੀਂ, ਤਾਂ ਉਦੋਂ ਵੀ ਐਂ ਕਹਿ ਰਹੇ ਸੀਗੇ ਵੀ ਸਿਰਫ ਐਸੇ ਕਰਕੇ ਸਾਡੀ ਫਾਈਲ ਨਹੀਂ ਲਾਈ ਵੀ ਫਿਰ ਉੱਥੇ ਪ੍ਰੋ ਇੱਧਰਲਾ ਵੀ ਜਿਹੜਾ ਕੰਮ ਹੈ ਸਮੇਟਣਾ ਪਊਗਾ, ਹਨਾ, ਤੇ ਉਧਰ ਜਾ ਕੇ ਫਿਰ ਕੰਮ ਨਾ ਮਿਲਿਆ, ਰੋਜ਼ਗਾਰ ਨਾ ਮਿਲਿਆ ਤਾਂ ਫਿਰ ਪ੍ਰੋਬਲਮ ਹੋਊਗੀ। ਤੇ ਚਲੋ ਜੀ, ਆਪਾਂ ਫਿਰ ਇੱਥੇ ਦੇ ਇੱਥੇ ਹੋਣ ਲੱਗ ਗਏ। ਉਸ ਤੋਂ ਬਾਅਦ ਜੀ ਚਲੋ ਫਿਰ ਮੈਂ ਦੋ ਹਜ਼ਾਰ ਸੱਤ ਵਿੱਚ, ਫਿਰ ਉਸ ਤੋਂ ਬਾਅਦ ਸ਼ਾਇਦ ਦੋ ਹਜ਼ਾਰ ਦਸ ਸੀਗਾ ਜਦੋਂ ਮੈਂ ਫਿਰ ਸਕੂਲ ਦੇ ਵਿੱਚ ਜੋਬ ਕਰਨੀ ਸ਼ੁਰੂ ਕਰਤੀ, ਕਿਉਂਕਿ ਮੇਰੇ ਅੰਦਰ ਜਿਹੜਾ ਇੱਕ ਵੀ ਛੁਪਿਆ ਬੈਠਾ ਸੀ ਸੁਪਨਾ ਵੀ ਮੈਂ ਨਾ ਬੱਚਿਆਂ ਨੂੰ ਪੜ੍ਹਾਉਣਾ ਆ, ਹਨਾ, ਕਿਉਂਕਿ ਆਪਾਂ ਪੜ੍ਹਾਈ ਕਰਦੇ ਕਰਦੇ ਹੀ ਪੜ੍ਹਾਉਣ ਲੱਗ ਗਏ ਸੀ ਬੱਚਿਆਂ ਨੂੰ। ਤੇ ਫਿਰ ਮੇਰਾ ਬੇਟਾ ਥੋੜ੍ਹਾ ਪਲ ਗਿਆ, ਹਨਾ, ਤੇ ਚਲੋ ਫਿਰ ਜਿਹੜੀ ਫਾਈਲ ਲਾਉਣੀ ਸੀਗੀ, ਹਨਾ, ਉਹ ਤਾਂ ਸ਼ੁਰੂ ਨਹੀਂ ਕੀਤੀ ਆਈਲੈਟਸ ਦੀ, ਚਲੋ ਉਹ ਤਾਂ ਇੱਕ ਤਰ੍ਹਾਂ ਦੀ ਬੰਦ ਹੀ ਹੋ ਗਈ, ਹਨਾ। ਤੇ ਫਿਰ ਉਸ ਤੋਂ ਬਾਅਦ ਮੈਂ ਜੋਬ ਕਰਨੀ ਸ਼ੁਰੂ ਕੀਤੀ ਜੀ ਦੋ ਹਜ਼ਾਰ ਦਸ ਤੁਸੀਂ ਮੰਨ ਕੇ ਚੱਲੋ ਜਾਂ ਨੌ ਸੀਗੇ, ਮੈਨੂੰ ਪੂਰਾ ਧਿਆਨ ਜਾਨੀ ਈਅਰ ਦਾ, ਹਨਾ। ਤੇ ਮੇਰਾ ਬੇਟਾ ਉਦੋਂ ਯੂ ਕੇ ਜੀ 'ਚ ਸੀਗਾ, ਉਦੋਂ ਮੈਂ ਕੀਤੀ। ਤਾਂ ਫਿਰ ਲੋਕਡਾਊਨ 'ਚ ਜਦੋਂ ਦੋ ਹਜ਼ਾਰ ਉੱਨੀ ਵੀਹ ਵੀਹ ਦੇ ਵਿੱਚ ਫਿਰ ਮੈਂ ਜੋਬ ਛੱਡੀ ਜੀ। ਦਸ ਗਿਆਰਾਂ ਸਾਲ ਮੈਂ ਜੋਬ ਕੀਤੀ, ਵੀਹ ਦੇ ਵਿੱਚ ਛੱਡੀ। ਤੇ ਫਿਰ ਉਸ ਤੋਂ ਬਾਅਦ ਮੈਂ ਘਰੇ, ਲੋਕਡਾਊਨ ਹੋ ਗਿਆ, ਚਲੋ ਔਨਲਾਈਨ ਕਲਾਸਿਸ ਵੀ ਲਾਈਆਂ ਬੱਚਿਆਂ ਦੀਆਂ, ਹਨਾ। ਉਸ ਤੋਂ ਬਾਅਦ ਪਰ ਉਹ ਔਖੀਆਂ ਜਿਹੀਆਂ ਹੋ ਗਈਆਂ ਔਨਲਾਈਨ ਕਲਾਸਿਸ ਲਾਉਣੀਆਂ ਨਾ, ਉਨੀ ਸੈਲਰੀ ਨਹੀਂ ਮਿਲਦੀ ਸੀਗੀ ਤੇ ਮੱਥਾ ਖਪਾਈ ਜ਼ਿਆਦਾ ਸੀਗੀ। ਇਸ ਕਰਕੇ ਮੈਂ ਬਸ ਪੰਜ ਛੇ ਮਹੀਨੇ ਔਨਲਾਈਨ ਕਲਾਸਾਂ ਲਗਾਈਆਂ। ਉਸ ਤੋਂ ਬਾਅਦ ਮੈਂ ਫਿਰ ਜੋਬ, ਮੈਂ ਮਤਲਬ ਕਿ ਮੈਂ ਕਿਹਾ ਨਹੀਂ ਕਰਨਾ, ਮੈਂ ਅਸਤੀਫਾ ਦੇ ਦਿੱਤਾ ਜੋਬ ਤੋਂ। ਤੇ ਵਾਹਿਗੁਰੂ ਦੀ ਦੇਣ ਹੈ, ਵਾਹਿਗੁਰੂ ਨੇ ਹਮੇਸ਼ਾ ਕਿਰਪਾ ਰੱਖੀ ਹੈ ਜੀ। ਆਪਾਂ ਜੋਬ ਛੱਡੀ ਤਾਂ ਘਰੇ ਟਿਊਸ਼ਨਸ ਆਉਣ ਲੱਗ ਗਈਆਂ ਬੱਚਿਆਂ ਦੇ, ਵਧੀਆ, ਹਨਾ, ਮਨ ਵੀ ਲੱਗਿਆ ਵਧੀਆ, ਨਾਲੇ ਸੈਲਫ ਡਿਪੈਂਡ ਬਣੇ ਰਹੇ ਜੀ। ਤੇ ਉਸ ਤੋਂ ਲੈ ਕੇ, ਲੋਕਡਾਊਨ ਤੋਂ ਲੈ ਕੇ ਆਪਾਂ ਹੁਣ ਤੱਕ ਟਿਊਸ਼ਨ ਪੜ੍ਹਾਉਂਦੇ ਆ ਰਹੇ ਹਾਂ ਜੀ। ਤੇ ਵਾਹਿਗੁਰੂ ਦੀ ਮਿਹਰਬਾਨੀ ਆ, ਵਾਹਿਗੁਰੂ ਨੇ ਜੇ ਆਪਣੇ ਤੇ ਇੰਨੀ ਮਿਹਰਬਾਨੀ ਰੱਖੀ ਹੋਈ ਹੈ ਵੀ ਆਪਾਂ ਆਪਦੇ ਕੰਮਕਾਜ ਦੇ ਨਾਲ ਨਾਲ ਸੈਲਫ ਡਿਪੈਂਡ ਵੀ ਬਣੇ ਹੋਏ ਆ ਜੀ। ਤੇ ਇਹ ਸੀਗੀ ਜੀ ਆਪਣੀ ਐਜੂਕੇਸ਼ਨ। ਤੇ ਇਸ ਤੋਂ ਇਲਾਵਾ ਆਪਾਂ ਹੋਰ ਕੋਈ ਕੰਪੀਟੀਸ਼ਨਸ ਵਗੈਰਾ ਦੀ ਹੋਰ ਕੋਈ ਤਿਆਰੀ ਨਹੀਂ ਕੀਤੀ ਗੀ। ਅੱਜ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਵੀ ਕਲੀਅਰ ਹੋ ਗਏ ਹੋਣਗੇ, ਹੈ ਨਾ। ਤੇ ਬਸ ਇਹ ਸੀਗੀ ਜੀ ਸਾਡੀ ਸਟੱਡੀ। ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।